ਗੱਜ ਕੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਗੱਲ ਪਤਾ ਕੀ ਹੈ? ਦੇਖੋ, ਸੰਯਮ ਨਾਲ ਹੀ ਜਿਹੜੇ ਮੋਰਚੇ ਨੇ ਹਨਾ, ਉਹ ਜਿੱਤੇ ਜਾਂਦੇ ਨੇ। ਆਪਾਂ ਨੇ ਬਹੁਤ ਵੱਡੀ ਵੱਡੀਆਂ ਲੜਾਈਆਂ ਜਿੱਤੀਆਂ ਹੋਈਆਂ ਨੇ। ਅਸੀਂ ਤਾਂ ਮੋਦੀ ਦੇ ਧੌਣ ਚੋਂ ਗੁੱਟ ਮਤਲਬ ਲਾ ਲਿਆ ਨਾ, ਕਿੱਲਾ ਕੱਢਿਆ ਹੋਇਆ ਤਾਂ ਭਗਵੰਤ ਮਾਨ ਕੱਢ ਦੇਣਗੇ ਬਾਬਾ ਜੀ ਇਹਦੀ। ਇੱਥੇ ਰਹਿਣਾ ਇਹਨੇ ਪੰਜਾਬ 'ਚ। ਤੁਹਾਡਾ ਜਿਹੜਾ ਮੈਸੇਜ ਆ ਬਾਬਾ ਜੀ, ਉਹ ਬਹੁਤ ਦੂਰ ਤੱਕ ਜਾ ਰਿਹਾ ਹੈ, ਠੀਕ ਹੈ? ਬਹੁਤ ਦੂਰ ਤੱਕ, ਦੇਸਾਂ ਵਿਦੇਸਾਂ ਤੱਕ ਸੰਗਤ ਦੇਖ ਰਹੀ ਹੈ ਅੱਜ ਲੁਧਿਆਣੇ ਦੇ ਅੰਦਰ ਹੋ ਕੀ ਰਿਹਾ ਆ। ਅਸੀਂ ਤੁਹਾਡੇ ਤੋਂ ਮਾਫੀ ਵੀ ਚਾਹੁੰਦੇ, ਅਸੀਂ ਥੋੜੀ ਜਿਹੀ ਲੇਟ ਹੋ ਗਏ। ਸਾਡੀਆਂ ਦੋ ਕੇਸਾਂ ਦੀਆਂ ਤਰੀਕਾਂ ਸੀਗੀਆਂ। ਪਹਿਲਾਂ ਬਾਬਾ ਜੀ ਤਰੀਕਾਂ ਭੁਗਤਣੀਆਂ ਪਈਆਂ, ਫਿਰ ਬਾਅਦ 'ਚ ਦੇਖਿਆ ਵੀ ਬਾਈ ਨੂੰ ਅਰੈਸਟ ਕਰ ਲਿਆ ਲੱਖੇ ਨੂੰ, ਹੈ ਨਾ, ਸਾਡੇ ਕੋਲ ਵੀ ਰੁਕੇ ਨਹੀਂ ਗਿਆ। ਮੈਂ ਕਿਹਾ ਜਾਵਾਂਗੇ ਕੋਈ ਬਾਈ ਉਹਨਾਂ ਨੇ ਸਾਡਾ ਬਹੁਤ ਸਾਥ ਦਿੱਤਾ ਹੋਇਆ। ਤੇ ਲੜਾਈ ਬਾਬਾ ਜੀ ਦੇਖੋ ਸਭ ਦੀ ਆ, ਠੀਕ ਹੈ ਨਾ? ਆਪਣੇ ਘਰ ਦੀ ਲੜਾਈ ਆ, ਕੱਲੇ ਕੱਲੇ ਪੰਜਾਬੀ ਦੀ ਲੜਾਈ ਆ, ਹੈ ਨਾ? ਪੰਜਾਬ ਨੂੰ ਬਚਾਉਣ ਦੀ ਲੜਾਈ ਆ, ਠੀਕ ਹੈ? ਸਬਰ ਨਾਲ ਜਿੱਤਾਂਗੇ, ਠੀਕ ਹੈ ਨਾ? ਜਾਬਰ ਦਾ ਮੁਕਾਬਲਾ ਸਬਰ ਨਾਲ ਕਰਾਂਗੇ, ਠੀਕ ਹੈ? ਕਿ ਉਹਦੀ ਅਸੀਂ ਚਲੇ ਜਾਵਾਂਗੇ ਇੱਥੋਂ ਧੱਕਾ ਕਰਕੇ, ਹੈ ਨਾ? ਉਹਨਾਂ ਦੇ ਸੱਟਾਂ ਲੱਗਣਗੀਆਂ, ਸਾਡੇ ਲੱਗ ਜਾਣਗੀਆਂ, ਮਸਲੇ ਦਾ ਹੱਲ ਨਹੀਂ ਹੈਗਾ, ਠੀਕ ਹੈ ਬਾਬਾ ਜੀ? ਤਰੀਕੇ ਨਾਲ, ਹੈ ਨਾ, ਬਾਈ ਲੱਖੇ ਨੂੰ ਵੀ ਛਡਾਉਣਾ ਹੈ ਆਪਾਂ ਨੇ ਸਾਰਿਆਂ ਨੇ, ਹੈ ਨਾ? ਹੋਰ ਵੀ ਬਥੇਰੇ ਆਪਣੇ ਸਾਥੀ ਨੇ ਜਿਹੜੇ ਫੜੇ ਹੋਏ ਨੇ ਇਹਨਾਂ ਨੇ, ਪੁਲਿਸ ਪ੍ਰਸ਼ਾਸਨ ਨੇ, ਉਹ ਵੀ ਛਡਾਉਣੇ ਨੇ, ਹੈ ਨਾ? ਛੁੱਟਣਗੇ ਇਹੀ ਬਾਬਾ ਜੀ ਏਕੇ ਨਾਲ, ਹੈ ਨਾ? ਬਸ ਅਸੀਂ ਤਾਂ ਤੁਹਾਡੇ ਸਾਹਮਣੇ ਇਹੀ ਅਪੀਲ ਕਰਨਾ ਚਾਹੁੰਦੇ ਹਾਂ ਸਾਰੇ ਪੰਜਾਬੀਆਂ ਨੂੰ ਬਾਈ, ਠੀਕ ਹੈ? ਅਸੀਂ ਹਰਿਆਣੇ ਤੋਂ ਆ ਗਏ, ਹੈ ਨਾ? ਪੰਜਾਬ ਦਾ ਸਾਰਾ ਨਿਕਲਣਾ ਚਾਹੀਦਾ ਆ। ਕੋਈ ਤੁਹਾਡੇ ਨਾਲ ਹੱਕ ਦੀ ਗੱਲ ਵੀ ਨਹੀਂ ਕਰੂਗਾ ਜੇ ਅਸੀਂ ਅੱਜ ਬਾਈ ਲੱਖੇ ਉਹਨਾਂ ਨੂੰ ਨਾ ਛਡਾਇਆ, ਬਾਹਰ ਨਾ ਕਢਾਇਆ, ਠੀਕ ਹੈ? ਸਾਰਿਆਂ ਨੂੰ ਬੇਨਤੀ ਹੈ, ਸੰਯਮ ਨਾਲ ਬਹਿ ਜਾਓ ਬਾਈ ਸਾਰੇ। ਲੰਬੇ ਚੱਲਦੇ ਨੇ ਮੋਰਚੇ, ਹੈ ਨਾ? ਤੱਤੀ ਪੱਤੀ 'ਚ ਨਹੀਂ ਕੰਮ ਹੋਇਆ ਕਰਦੇ, ਠੀਕ ਹੈ? ਬਥੇਰੇ ਬਾਈ ਅਸੀਂ ਮੰਨਦੇ ਹਾਂ, ਜੋਸ਼ ਵੀ ਹੈਗਾ, ਸਭ ਕੁਝ ਹੈਗਾ, ਗਰਮ ਗਰਮਾਈ ਚੱਲਦੀ ਆ, ਆਪਸ 'ਚ ਚੱਲਦੀ ਆ ਸਾਰਿਆਂ ਦੀ, ਹੈ ਨਾ? ਪਰ ਬਾਈ ਸਬਰ ਨਾਲ ਕੰਮ ਲੈਣਾ ਸਾਰਿਆਂ ਨੇ, ਹੈ ਨਾ? ਅਸੀਂ ਤੁਹਾਡੇ ਨਾਲ ਆ, ਜਦੋਂ ਤੱਕ ਕੋਈ ਹੱਲ ਨਹੀਂ ਹੋਊਗਾ ਤੁਹਾਡੇ ਵਿਚਕਾਰ ਬੈਠਾਂਗੇ, ਇੱਥੇ ਆ। ਜੇ ਅੱਗੇ ਵਧਾਂਗੇ, ਅੱਗੇ ਵੀ ਤੁਹਾਡੇ ਨਾਲ ਵਧਾਂਗੇ। ਜਿਵੇਂ ਵੀ ਅੱਗੇ ਦੀ ਕਮੇਟੀ ਆ, ਟੀਮ ਹੈ ਨਾ, ਸੂਝਵਾਨ ਨੇ ਸਾਰੇ ਦੇ ਸਾਰੇ, ਉਹਨਾਂ ਦੀ ਸਾਰਿਆਂ ਦੀ ਮੰਨ ਕੇ ਫੇਰ ਚੱਲਾਂਗੇ ਬਾਬਾ ਜੀ। ਬਸ ਆਹੀ ਆ ਵੀ ਫੋਨ ਲਾਓ ਬਾਬਾ ਜੀ, ਪਿੰਡਾਂ 'ਚ ਹੋਕੇ ਦਿਓ, ਗੁਰਦੁਆਰਿਆਂ ਦੇ ਅੰਦਰ, ਹੈ ਨਾ, ਵੀ ਲੁਧਿਆਣੇ ਦੇ ਅੰਦਰ ਵੱਧ ਤੋਂ ਵੱਧ ਪਹੁੰਚੋ, ਵੀ ਜਿਹੜੇ ਸਿੰਘ ਆਪਣੇ ਫੜੇ ਹੋਏ ਨੇ, ਲੱਖੇ ਬਾਈ ਉਹਨਾਂ ਨੂੰ ਫੜਿਆ ਹੋਇਆ, ਉਹਨਾਂ ਨੂੰ ਛੇਤੀ ਤੋਂ ਛੇਤੀ ਛਡਾਇਆ ਜਾਵੇ, ਹੈ ਨਾ? ਤੇ ਬਾਬਾ ਜੀ, ਸਰਕਾਰਾਂ ਵੱਲ ਨਾ ਝਾਂਕ ਕਰਿਆ ਕਰੋ, ਸਰਕਾਰਾਂ ਨੇ ਤੁਹਾਡਾ ਭਲਾ ਨਹੀਂ ਕਰਨਾ, ਠੀਕ ਹੈ ਨਾ? ਜਾਂ ਤੁਸੀਂ ਆਮ ਆਦਮੀ ਪਾਰਟੀ ਨੂੰ ਕੀ ਕਹਿੰਦੇ ਸੀ, ਇਹ ਕਹਿੰਦੇ ਅਸੀਂ ਤਾਂ ਆਮ ਘਰਾਂ ਦੇ ਬੱਚੇ ਆ ਜੀ, ਐਵੇਂ ਆ ਜੀ, ਉਵੇਂ ਆ ਜੀ, ਹੈ ਨਾ? ਠੀਕ ਹੈ, ਇਹੀ ਤੁਹਾਨੂੰ ਮਾਰਨ ਨੂੰ ਫਿਰਦੇ ਨੇ ਅੱਜ, ਹੈ ਨਾ? ਤੇ ਸਰਕਾਰਾਂ ਤੋਂ ਕੋਈ ਆਸ ਨਾ ਰੱਖੋ, ਆਪਣੀ ਲੜਾਈ ਤੁਹਾਨੂੰ ਆਪ ਲੜਨੀ ਪਊਗੀ, ਫਸਲਾਂ ਦੀ ਵੀ ਆਪ ਲੜਨੀ ਪਊਗੀ, ਨਸਲਾਂ ਦੀ ਵੀ ਆਪ ਲੜਨੀ ਪਊਗੀ, ਔਰ ਆਪਣਾ ਪਾਣੀਆਂ ਦੀ ਵੀ ਆਪ ਲੜਨੀ ਪਊਗੀ। ਪੰਜਾਬ ਬਾਬਾ ਜੀ ਤੁਹਾਨੂੰ ਆਪ ਬਚਾਉਣਾ ਪਊਗਾ ਸਾਰਿਆਂ ਨੂੰ ਰਲ ਕੇ। ਬਸ ਇਹੀ ਹੈ ਬਾਬਾ ਜੀ, ਇਕੱਠੇ ਹੋਇਆ ਕਰੋ, ਠੀਕ ਹੈ? ਤੁਸੀਂ ਇਕੱਠੇ ਹੋਵੋਗੇ, ਆਪਣੇ ਹੱਕਾਂ ਪਿੱਛੇ ਬੋਲੋਗੇ। ਅਸੀਂ ਤਾਂ ਇਹ ਸੋਚਦੇ ਹਾਂ, ਜਿਹੜੀ ਅੱਜ ਛੋਟੀ ਛੋਟੀ ਲੜਾਈਆਂ ਅਸੀਂ ਆਪਣੇ ਪੰਜਾਬ ਪਿੱਛੇ ਲੜ ਰਹੇ ਹਾਂ ਨਾ, ਚਾਹੇ ਉਹ ਕਿਸਾਨੀ ਦੀ ਹੋਗੀ, ਚਾਹੇ ਪਾਣੀਆਂ ਦੀ ਹੋਗੀ, ਇਹ ਤੁਹਾਨੂੰ ਇੱਕ ਦਿਨ ਰਾਜ ਵਾਲੇ ਪਾਸੇ ਨੂੰ ਲੈ ਕੇ ਜਾਣਗੀਆਂ। ਅੰਤ ਆਪਣਾ ਇੱਕ ਦਿਨ ਫਿਰ ਰਾਜ ਹੀ ਹੋਊਗਾ, ਠੀਕ ਹੈ ਨਾ? ਅੱਜ ਇਹ ਸਾਡੇ ਤੇ ਬਗਾਨੇ ਜ਼ੁਲਮ ਕਰਦੇ ਨੇ ਨਾ, ਠੀਕ ਹੈ, ਇਹਦਾ ਹੱਲ ਸਿਰਫ ਇੱਕ ਹੀ ਹੈ, ਰਾਜ ਹੈ ਨਾ। ਰਾਜ ਦੀ ਚਿਣਕ ਸਾਰਿਆਂ ਨੇ ਆਪਣੇ ਅੰਦਰ ਜ਼ਰੂਰ ਰੱਖਣੀ ਹੈ ਨਾ। ਜਦੋਂ ਅਸੀਂ ਸਵੇਰੇ ਅਰਦਾਸ ਕਰਦੇ ਹਾਂ ਨਾ, ਉਸ ਵਾਹਿਗੁਰੂ ਤੋਂ ਰਾਜ ਜ਼ਰੂਰ ਮੰਗਿਆ ਕਰੋ ਬਾਬਾ ਜੀ, ਹੈ ਨਾ। ਫਿਰ ਦੇਖਿਓ, ਉਹ ਸਮਾਂ ਵੀ ਨੇੜੇ ਹੀ ਆ, ਉਹ ਸਮਾਂ ਵੀ ਆ ਜਾਣਾ ਹੈ ਨਾ, ਤੇ ਸਾਰੇ ਮਸਲੇ ਆਪਾਂ ਆਪਣੇ ਆਪ ਹੱਲ ਕਰ ਲਿਆ ਕਰਾਂਗੇ ਜਦੋਂ ਸਿੰਘਾਂ ਦਾ ਰਾਜ ਹੋਊਗਾ ਇੱਥੇ। ਫਿਰ ਕੋਈ ਦੁਖੀ ਨਹੀਂ ਹੋਊਗਾ, ਸਾਰੇ ਸੁਖੀ ਹੋਣਗੇ, ਹੈ ਨਾ। ਪਰ ਇਹ ਲੜਾਈਆਂ ਆਪਾਂ ਨੇ ਲੜਦੀ ਰਹਿਣੀ ਆ, ਲੜਾਈਆਂ ਛੱਡਣੀ ਨਹੀਂ, ਮਾਯੂਸ ਹੋ ਕੇ ਘਰੇ ਨਹੀਂ ਬੈਠਣਾ। ਜੇ ਅੱਜ ਆਪਣਾ ਨਹੀਂ ਵੀ ਹੱਲ ਹੋਊਗਾ, ਅਸੀਂ ਦੁਬਾਰਾ ਫੇਰ ਲੜਾਂਗੇ, ਹੈ ਨਾ। ਇਹਦਾ ਮਤਲਬ ਇਹ ਨਹੀਂ ਹੈ ਕਿ ਵੀ ਸਾਰਾ ਇੱਕਦਮ ਹੱਲ ਹੋ ਜਾਂਦਾ। ਹੌਲੀ ਹੌਲੀ ਕਰਕੇ ਲੜੀ ਚੱਲੋ, ਤਕੜੇ ਹੋਈ ਚੱਲੋ, ਲੜੀ ਚੱਲੋ, ਤਕੜੇ ਹੋਈ ਚੱਲੋ, ਬਸ ਘਰੇ ਨਹੀਂ ਬੈਠਣਾ ਬਾਬਾ ਜੀ। ਇਸ ਪੰਜਾਬ ਪਿੱਛੇ, ਇਸ ਪੰਜਾਬੀ ਪਿੱਛੇ, ਇਸ ਪੰਜਾਬੀਅਤ ਪਿੱਛੇ ਨਾ ਆਵਾਜ਼ ਚੱਕਦੇ ਰਹਿਣਾ ਹੈ ਸਾਰਿਆਂ ਨੇ। ਬਾਕੀ ਨਿਮਾਣੇ ਜੇ ਬੱਚਿਆਂ ਕੁਝ ਵੀ ਗਲਤ ਬੋਲਿਆ ਗਿਆ ਹੋਵੇ, ਉਸ ਪਿੱਛੇ ਵੀ ਮਾਫੀ ਮੰਗਦੇ ਹਾਂ ਸਾਰਿਆਂ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।